ਸਾਡੇ ਕੱਪੜੇ ਧੋ ਰਹੇ ਆ।
ਮਨ ਤਾਂ ਕੱਪੜਿਆਂ ਦਾ ਵਿਖਾ ਆ। ਦੇਖ ਲਓ ਗਾਇਸ, ਮੇਰੀ ਦੀਵਾਲੀ ਆ ਦੋ ਦਿਨ ਇਹ ਦਿਵਾ- ਪਹਿਲਾਂ ਦੀਵਾਲੀ ਤੋਂ ਪਹਿਲਾਂ ਧੂਆਂ ਕੱਢੀ ਰੱਖਦੇ ਆ ਘਰੇ ਜਨਾਨੀਆਂ ਦਾ, ਆ ਬਾਅਦ ਚ ਨਵੇਂ ਲੀੜੇ ਪਾ ਪਾ ਕੇ ਦੀਵਾਲੀ ਵਾਲਾ ਦਿਨ ਵਿਸ਼ਵਕਰਮਾ ਡੇ ਲੱਗ।
Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਦੋਸਤੋ, ਆਪਾਂ ਉੱਠ ਗਏ ਸਵੇਰੇ ਸਵੇਰੇ, ਫਿਰ ਤਿਆਰ ਹੋ ਗਏ ਹਾਂ ਤਾਂ।
ਸਵੇਰ ਸਵੇਰੇ ਸਵੇਰੇ ਉੱਠਿਆ, ਸਵੇਰੇ ਸਵੇਰੇ ਅਸੀਂ ਉੱਠੇ ਸੀਗੇ, ਅਸੀਂ ਉੱਠ ਕੇ ਪੂਜਾ ਕਰਕੇ ਹਟੇ ਆ।
ਅੱਛਾ, ਮੇਰੀ ਸਵੇਰ ਤਾਂ ਹੋਣੀ ਆ।
ਆ ਤੇਰੀ ਅੱਖ ਜੀ ਆਇਆ ਜੀ ਖਤਮ ਹੋਈ ਪਈ ਆ ਪੱਗ ਪੱਗ ਦੀ।
ਓ ਯਾਰ, ਮੈਂ ਉਹ ਅੱਖਾਂ ਥੋੜੀਆਂ ਚੜ੍ਹਦੀਆਂ ਨੇ।
ਹੈਲੋ ਗਾਇਸ, ਅੱਜ ਵਿਸ਼ਵਕਰਮਾ ਡੇ ਆ, ਸਾਰਿਆਂ ਨੂੰ ਵਿਸ਼ਵਕਰਮਾ ਹੈਪੀ ਵਿਸ਼ਵਕਰਮਾ ਡੇ। ਠੀਕ ਹੈ ਜੀ, ਆਪਣਾ ਵੀ ਵਿਸ਼ਵਕਰਮਾ ਡੇ ਆ।
ਵਿਸ਼ਵਕਰਮਾ ਹੈਪੀ ਡੇ ਗਾਇਸ।
ਆਪਾਂ ਸਵੇਰੇ ਸਾਰੇ ਭਾਂਡੇ ਧੋ ਕੇ ਧੂਪ ਬੱਤੀ ਦੇਤੀ, ਹੁਣ ਅਸੀਂ ਗੁਰਦੁਆਰੇ ਚੱਲੇ, ਉੱਥੇ ਖਾ ਕੇ ਆਵਾਂਗੇ।
ਹੁਣ ਨਹੀਂ ਕੁਝ ਬਣਾਉਣਾ ਘਰੇ।
ਮੈਂ ਤਾਂ ਉੱਠ ਕੇ ਸਾਰੇ ਭਾਂਡੇ ਧੋਤੇ ਆ, ਪਹਿਲਾਂ ਭਾਂਡੇ ਧੋ ਕੇ ਫਿਰ ਧੂਪ ਬੱਤੀ ਲਾਈ ਆ।
ਨਹੀਂ, ਘਰੇ ਭਾਂਡੇ ਨੂੰ ਹੱਥ ਨਹੀਂ ਲਾਣਾ।
ਚਲੋ ਉਹ
ਨਾ ਨਾ, ਘਰੇ ਭਾਂਡੇ ਜੂਠੇ ਨਹੀਂ ਕਰਨੇ ਅੱਜ।
ਚਲੋ ਮੈਂ ਆਪਣੇ ਫੋਨ ਦੀ ਪੂਜਾ ਕਰ ਲੈਣਾ।
ਕਰਦੇ ਨਾ ਨਾ ਕਰਦੇ, ਮੈਂ ਤਾਂ ਸੱਚੀ ਕਹਿੰਦੀ ਆ, ਫੋਨ ਦੀ ਪੂਜਾ ਤਾਂ ਕਰਨੀ ਚਾਹੀਦੀ ਆ ਤੁਹਾਨੂੰ।
ਮੈਨੂੰ ਵੀ ਕਰਨੀ ਚਾਹੀਦੀ ਫਿਰ ਤਾਂ।
ਤੈਨੂੰ ਤਾਂ ਇੱਕ ਹੀ ਦੇਣਾ, ਮੈਂ ਤਾਂ ਰਹਿਣ ਦੇ ਭਲਾ, ਤੂੰ ਤਾਂ ਰਹਿਣ ਦੇ,
ਨਹੀਂ, ਤੂੰ ਰਹਿਣ ਦੇ। ਗਾਇਸ, ਆਪਾਂ ਤਿਆਰ ਹੋ ਗਏ ਆ ਅੱਜ। ਗਾਇਸ, ਕੱਪੜੇ ਪਾ- ਆਲੇ ਪਾਏ ਨੇ ਤੇ ਪਾਪਾ ਨੇ ਕਿਹਾ ਆਹ ਕੱਪੜੇ ਪਾਏ ਆ।
ਤੂੰ ਤਾਂ ਲੈ ਵੀ ਨਹੀਂ ਜਾਣਾ।
ਰੀਤਾ ਡੋਰੀਮੋਨ ਬਣਿਆ ਵਾ।
ਮੈਂ ਪਾਉਣਾ ਅਜੇ ਆਹ ਸੂਟ ਪਾਉਣਾ।
ਗਾਇਸ, ਮੰਮਾ ਨੇ ਸੂਟ ਪਾਉਣਾ ਹੈ ਜੀ। ਗਾਇਸ, ਚਲੋ ਗਾਇਸ, ਹੁਣ ਮੈਂ ਚੱਲਾ ਗਾਇਸ, ਥੋੜੀ ਦੇਰ ਬਾਹਰ ਗੇੜੀ ਗੂੜੀ ਕਰਦੇ ਆ, ਫਿਰ ਗਾਇਸ ਆਮਨੇ ਜਿਆਦਾ ਤਿਆਰ ਹੋ ਜਾਂਦੇ ਸਾਰੇ ਜਣੇ। ਤਾਂ ਇੱਧਰ ਮੰਮੀ ਤਿਆਰ ਹੋ ਕੇ ਆ ਗਏ ਨੇ।
ਬੋਲ ਲੱਗ ਜਾ।
ਇਸ ਤਰ੍ਹਾਂ ਗਾਇਸ ਚੱਲੇ ਆਪਣੇ ਯਾਰ ਝੋਟੇ ਤੇ। ਇਹ ਸਾਰੇ ਆਪਣੀ ਰਾਨਿੰਗ ਤੇ ਗਏ ਸਾਡੇ ਤਾਏ ਤਿਆਰ। ਹੈਲੋ ਜੀ, ਹੈਲੋ।
ਹੈਲੋ ਮੰਨੂ,
ਮੈਨੂੰ ਤਾਂ ਜਿਵੇਂ ਉੱਥੇ ਚੱਲੀ ਆ ਏਅਰਪੋਰਟ।
ਆ ਮੰਮਾ ਲੋ, ਮੰਮਾ ਫੜੋ, ਸਾਡਾ ਵਲੌਗ ਬਣਾ ਦਿਓ।
ਕਾਹਦੇ ਤੇ ਚੱਲੀ ਕਹਿੰਦੇ?
ਗੈਸ ਵੀ ਚੱਲੇ ਆ, ਮਿਲਦੇ ਆ ਪਹੁੰਚ।
ਹਾਂਜੀ ਗਾਇਸ, ਹਾਂ ਤੂੰ ਮੋਟਰਸਾਈਕਲ ਤੇ ਬਹਿਣਾ,
ਧਿਆਨ ਨਾਲ ਤੇਰੇ ਮਗਰ ਹੀ ਆਵਾਂਗੇ, ਟੈਨਸ਼ਨ ਨਾ ਲਓ।
ਟੈਨਸ਼ਨ ਨਹੀਂ ਲੈਣੀ ਮੰਮੀ। ਆਰਾਮ ਨਾਲ ਆਉਣਾ ਮੈਂ।
ਆ ਗਲੀ ਚ ਲੈਣੀ ਅਸੀਂ, ਟੈਨਸ਼ਨ ਨਾ ਲਓ, ਸਾਨੂੰ ਬਹੁਤ ਆ ਪਤਾ।
ਉਹ ਕਈ ਵਾਰੀ ਗਲੀ ਦੇ ਮੋੜ ਤੇ ਵੀ ਹੁੰਦੇ ਆ।
ਮੈਂ ਹੈਗਾ, ਅਸੀਂ ਸਾਨੂੰ ਬਹੁਤ ਪਤਾ। ਮੈਂ ਭੱਜਿਆ ਬਹੁਤ ਵਿੱਚ।
ਉਹ ਚਾਚੀ ਬਹਿ ਜਾਓ ਯਾਰ।
ਬੈਨੀ ਆ, ਉਹਨਾਂ ਨੂੰ ਦੇਖਦੀ ਸੀ।
ਮੈਨੂੰ ਕਰਦੇ।
ਇਹਨੂੰ ਕਰੋ।
ਹੈਲੋ।
ਨਰਨ ਦੋ ਮਿੰਟ ਰੁਕੋ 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 ਰੁਕੋ।
ਕੀ ਰਹਿ ਗਿਆ?
ਰੁ ਰਿਆ ਨੀ ਕੁਛ, ਬੈਗ ਰੱਖਣ ਤੁਸੀਂ ਫਸ ਨਾ ਜਾਓ। ਮੈਂ ਕਿਹਾ
ਤੂੰ ਮੇਰਾ ਫੋਨ ਫੇਰ ਲੈ ਕੱਢ ਲਿਆ।
ਅੱਛਾ
ਓਏ ਉਹਨੂੰ ਲਾਣਾ ਮਾਣੇ ਨੂੰ, ਮੇਰੇ ਫੋਨ ਤਾਂ ਲੱਗ ਨਹੀਂ ਰਿਹਾ ਹੈਗਾ।
ਚਲਿਏ
ਨੈਟ ਬੰਦ ਕਰ ਲੈ। ਨੈਟ ਬੰਦ ਹੁੰਦਾ।
ਚਲਿਏ, ਮੇਰਾ ਨੈਟ ਬੰਦ ਕਰ ਦੇ।
ਚਲੋ
ਤੇ ਸ਼੍ਰੀਨਗਰ ਪਾਰ ਵੀ ਕਰ ਗਈ ਕੁਛ ਅੱਧੀ ਰਹਿ ਗਈ।
ਚਲੋ ਗਾਇਸ, ਚੱਲਦੇ ਆ ਆਪਾਂ, ਪਹੁੰਚ ਕੇ ਮਿਲਦੇ ਆ। ਕਿੱਥੇ ਚੱਲੇ ਆ? ਇਹ ਘਰੇ ਅਸੀਂ ਨਾ, ਤੁਸੀਂ ਭਾਂਡਿਆਂ ਨੂੰ ਧੂਪ ਬੱਤੀ ਦੇ ਆਂਦੀ?
ਹੂੰ ਦੇ ਆਦੀ ਅਸੀਂ ਆਪਣੇ ਆਪ ਨੂੰ ਵੀ ਲਿਆਂਦੀ।
ਅਸੀਂ ਵੀ ਅਸੀਂ ਰਸੋਈ ਦੇ ਸਾਰੇ ਭਾਂਡੇ ਨੂੰ ਧੂਪ ਬੱਤੀ ਦੇ ਆਂਦੀ, ਹੁਣ ਗੁਰਦੁਆਰੇ ਜਾ ਖਾਵਾਂਗੇ।
ਹੈਲੋ।
ਦੇਖ ਲਓ ਗਾਇਸ ਸਾਡੇ ਘਰ ਦੇ। ਹਾਂਜੀ, ਆ ਆ ਕੀ ਆ ਕੀ ਆ ਆ ਸਾਰਿਆਂ ਨੂੰ ਕੁੱਟਾਂਗੇ ਫੜ ਕੇ ਹਨਾ ਵੀ। ਸਾਡੇ ਘਰ ਦੇ ਨੇੜੇ ਆ ਗਏ। ਇੱਧਰ ਆਓ ਇੱਧਰ। ਲੈ, ਪਾਪਾ ਕਹਿੰਦੇ ਇੱਧਰ ਮੁੜਨਾ, ਮੈਂ ਕਿਹਾ ਇੱਧਰ ਆਓ ਇੱਧਰ, ਕਹਿੰਦੇ ਨਹੀਂ ਇੱਧਰ ਇੱਧਰ। ਮੈਂ ਕਿਹਾ ਇੱਧਰ ਮੁੜਨਾ, ਕਹਿੰਦੇ ਨਹੀਂ ਨਹੀਂ ਇੱਧਰ। ਚਲੋ ਚਲੋ।
ਦੋਸਤੋ ਹੁਣ ਅਸੀਂ ਵਲੌਗ ਬਣਾ ਰਹੇ ਹਾਂ ਸੁਲਤਾਨ ਦੇ ਫੋਨ ਦੇ ਵਿੱਚ। ਇੱਕ ਮਿੰਟ ਗਾਇਸ, ਮੈਂ ਫੋਨ ਰੱਖਦਾ। ਤੇ ਆਪਾਂ ਮੁੜਨਾ ਵਾ। ਉਹ ਲੜਾਈ ਹੋ ਗਈ ਗਾਇਸ, ਲੜਾਈ ਹੋ ਗਈ। ਉਹ ਐਕਸੀਡੈਂਟ ਗਾਇਸ, ਐਕਸੀਡੈਂਟ ਹੋਇਆ ਹੋਇਆ, ਐਕਸੀਡੈਂਟ। ਅਸੀਂ ਜਾਣੇ ਪਏ ਆ ਦੋਸਤੋ, ਮੈਂ ਫੋਨ ਸੁਲਤਾਨ ਵੱਲ ਨਹੀਂ ਕਰ ਸਕਦਾ ਕਿਉਂਕਿ ਤੇ ਉਹ ਦੇਖੋ ਗਾਇਸ, ਆ ਜਾਓ ਆ ਜਾਓ, ਦੇਖਦੇ ਨਹੀਂ ਪਏ ਗਾਇਸ। ਓਏ ਉਹ ਆਪਣੇ ਵੱਲ ਦੇਖਦੇ ਹੀ ਨਹੀਂਗੇ। ਤੋ ਇੱਧਰ ਸਾਡੇ ਘਰ ਦੇ ਬੈਠੇ ਹੋਏ ਨੇ।
ਪਹਿਲਾਂ ਇੱਧਰ ਚੱਲਣਾ
ਹਾਂਜੀ ਗਾਇਸ, ਇਹ ਕਨਫਿਊਜ਼ ਹੋ ਗਏ ਨੇ, ਇੱਧਰ ਆਣਾ ਸੀਗਾ ਪਰ ਉਹ ਅੱਗੇ ਚੱਲ ਗਏ ਨੇ, ਅਸੀਂ ਦੋਨਾਂ ਵੀ ਰੁਕ ਗਏ ਆ।
ਚਲੋ ਕੋਈ ਨਾ, ਆਜੋ ਹੁਣ ਦੇਖੀ ਜੋ ਫਿਰ।
ਸਾਨੂੰ ਤਾਂ ਭੁੱਖ ਲੱਗੀ ਆ।
ਯਾਰ ਭੁੱਖ ਲੱਗੀ ਆ, ਬ- ਚਾਚੇ ਨੂੰ ਬਾਹਲੀ ਲੱਗੀ ਆ।
ਕੋਈ ਨਾ, ਉੱਥੇ ਇੱਕ ਇੱਕ ਪ੍ਰਸ਼ਾਦਾ ਛਕ ਲਾਂਗੇ ਹੋਇਆ।
ਹੁਣ ਪਾਪਾ
ਚਲੋ ਫਿਰ ਉੱਥੇ ਕਹਿੰਦੇ ਹੈਗਾ ਪ੍ਰਸ਼ਾਦਾ ਲੰਗਰ।
ਚੱਲੋ ਫਿਰ, ਬਾਏ ਬਾਏ ਅੰਮਾ।
ਬਾਏ ਬਾਏ।
ਚਲੋ ਗਾਇਸ ਚੱਲਦੇ ਆ। ਹੁਣ ਆਪਾਂ ਆਏ ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਜੀ ਦੇ ਇੱਕ ਸਥਾਨ ਤੇ, ਜਿਸ ਜਿੱਥੇ ਬਵੰਜਾ ਕਲੀਆਂ ਵਾਲਾ ਚੋਲੇ ਜਿਹੜਾ ਇਤਿਹਾਸ ਆ, ਦੇਖੋ
ਆ ਫੜ ਕੇ ਐਨ ਐ।
ਫੋਟੋ ਖਿੱਚਦੀ।
ਹਾਂ, ਵੀਡੀਓ ਬਣਾ।
ਐਸ਼ਕਨ ਕਰ ਲੋ, ਐਸ਼ਕਨ ਐਸ਼ਕਨ ਐਸ਼ਕਨ।
ਕੀ ਐਕਸ਼ਨ ਮਾਰੀ ਆ ਹੁਣ ਸਾਨੂੰ ਕੀ ਪਤਾ।
ਤਾਂ ਹੁਣ ਆਪਾਂ ਘਰੇ ਆ ਗਏ, ਘਰੇ ਆ ਕੇ ਸਾਡੇ ਘਰ ਦਾ ਤਾਂ ਹਾਲ ਦੇਖੋ ਇੱਧਰ, ਆਹ ਦੇਖੋ, ਲੈ, ਲੈ ਜੂੰ ਦੇਖੋ, ਲੈ ਜੂੰ ਆ ਗਈ ਇਸ ਮੂੰਹ 'ਚ। ਗਾਇਸ ਇੱਧਰ ਸਾਡੇ ਮੰਮਾ ਬੈਠੇ ਨੇ, ਕੰਮ ਕਰੀ ਜਾਂਦੇ ਨੇ ਘਰੇ ਕੇ। ਗਾਇਸ ਘਰੇ ਆ ਕੇ ਮੈਨੂੰ ਆ ਬੰਦੇ ਦੀ ਭੁੱਖ ਨੇ, ਇਹ ਬੰਦੇ ਦੀ ਇੰਨੇ ਨੀਤ ਮਾੜੀ, ਉਹਨਾਂ ਦੋਨਾਂ ਦੀ ਸਾਗ ਪਿੱਛੇ ਭੈਣ ਦੇ ਵੀਰਾਂ ਨੇ ਘਰੇ ਕੇ ਬੈਠਣ ਨਹੀਂ ਦਿੱਤਾ। ਦੇਖਿਆ ਕੀ ਕੀਤਾ ਇਹਨਾਂ ਨੇ ਮੈਨੂੰ? ਮੇਰੇ ਮੰਮਾ ਦੱਸੂਗੇ ਕੀ ਕੀਤਾ ਇਹਨਾਂ ਨੇ, ਬੈਠਣ ਦਿੱਤਾ ਘਰੇ ਆ ਕੇ?
ਕੀ ਕੀਤਾ? ਸਾਗ ਮਿਲ ਗਿਆ ਫਿਰ ਤੁਹਾਨੂੰ?
ਨਾ, ਘੰਟਾ ਘੁੰਮੇ।
ਮਿਲਣਾ ਵੀ ਨਹੀਂ। ਜਿੰਨੀ ਜਿੰਨਾ ਚੀਜ਼ ਦੇ ਮਗਰ ਭੱਜੋਗੇ ਨਾ, ਉਨੀ ਉਹ ਗਾਂਹ ਭੱਜੂਗੀ, ਮਿਲਦੀ ਨਹੀਂ ਹੁੰਦੀ ਗੀ ਉਹ।
ਅੱਜ ਤਿਉਹਾਰ ਸੀਗਾ ਨਾ, ਫਿਰ ਸਾਗ ਟਾਈਮ ਨਾਲ ਲੱਗਿਆ
ਬੰਦ ਕਰ ਗਾਣਾ, ਆਹ ਫੋਨ ਕਿਤੇ ਚੱਲਦਾ, ਬੰਦ ਕਰੋ।
ਕਰਤਾ ਜੀ ਵੀਰੇ। ਲਓ ਜੀ, ਆ ਲਓ ਜੀ ਦੋਸਤੋ, ਬੰਦ ਕਰਤਾ ਫੋਨ।
ਦੋਸਤੋ ਦੇਖੋ ਕਿਵੇਂ ਹੁਣ ਬੈਠੇ ਨੇ ਮੂੰਹ ਲਮਕਾ ਕੇ।
ਆਪਾਂ ਆਪਾਂ ਫੋਨ ਵੇਚਣਾ ਜੀ। ਆਪਣਾ ਫੋਨ ਹੈਗਾ ਏ
ਤੂੰ ਵੀ ਬੰਦ ਕਰ।
ਗਾਇਸ,
ਅਠਾਰਾਂ Pro Max ਆਪਣਾ ਫੋਨ ਹੈ ਜੀ।
ਕਿਹੜਾ ਅਠਾਰਾਂ Pro Max?
ਅਠਾਰਾਂ Pro Max phone ਹੈ ਜੀ ਆਪਣਾ, ਤੇ ਆਪਾਂ ਇੱਕ ਲੱਖ ਪਝੱਤਰ ਹਜ਼ਾਰ ਦਾ ਵੇਚਣਾ ਜੀ।
ਹੂੰ। ਤੁਹਾਡੀ ਮਾਂ ਨੂੰ।
ਇਹ ਐਪਲ ਵਾਲੇ ਨੇ ਚਾਚੇ ਨੇ ਲਾਂਚ ਕੀਤਾ ਵਾ।
ਹਾਂ, ਤੇ ਜੇ ਕਿਸੇ ਨੇ ਲੈਣਾ ਹੋਏ ਤਾਂ ਜਲਦੀ
ਹੂੰ, ਚਾਚਾ
ਚਾਚਾ ਫੋਨ,
ਦੱਸਿਓ।
ਚਾਚਾ ਫੋਨ
ਚਾਚਾ ਚਾਚਾ ਯੋ ਯੋ
ਚਾਚਾ ਅਠਾਰਾਂ Pro Max।
ਪਹਿਲਾਂ ਆਪਾਂ ਪਹਿਲਾਂ ਦੱਸੋ, ਜਿਹੜਾ ਦੱਸੂਗਾ ਨਾ ਵੀ ਇਹ ਫੋਨ ਕਿਹੜਾ ਵਾ, ਮਾਡਲ ਕਿਹੜਾ ਵਾ, ਠੀਕ ਹੈ, ਉਹਨੂੰ
ਗਿਵ ਅਵੇ
ਫ੍ਰੀ ਦੇ ਦਾਂਗੇ। ਗਾਇਸ, ਕੋਈ ਮੇਰੇ ਨਾਲ ਅਫਸੋਸ ਕਰ ਲਓ, ਮੇਰੇ ਇੰਸਟਾਗ੍ਰਾਮ ਦੀ ਰੀਚ ਘਟ ਗਈ ਹੈ।
ਕੀ ਹੋਇਆ ਮੰਮਾ ਜੀ? ਅੱਜ ਦਾ ਰਿਵਿਊ ਕਿੱਦਾਂ ਸੀ ਘੁੰਮਣ ਫਿਰਨ ਦਾ?
ਮੈਨੂੰ ਤਾਂ ਘੁੰਮਣਾ ਫਿਰਨਾ ਬਿਲਕੁਲ ਪਸੰਦ ਨਹੀਂ।
ਚਲੋ ਜੀ, ਤੁਹਾਡਾ ਕੀ ਰਿਵਿਊ ਸੀਗਾ?
ਬਸ ਅੱਜ ਆਪਾਂ ਮਤਲਬ ਕਿ ਬਹੁਤ ਵਧੀਆ ਚੀਜ਼ ਦੇ ਦਰਸ਼ਨ ਕਰਕੇ ਆਏ ਆ।
ਬੜਾ ਮਜ਼ਾ ਆਇਆ।
ਬਸ।
ਹਾਂ, ਉਹਨਾਂ ਬਾਰੇ ਦੱਸੋ ਜੀ, ਕੀ ਦਰਸ਼ਨ ਕਰਕੇ ਆਏ ਆ?
ਉਹ ਮੇਰੇ ਸਿਰ ਨੰਗਾ ਵਾ।
ਕੋਈ ਨੀ, ਅੱਛਾ ਹਾਂ, ਅੱਜ ਦੱਸੋ ਕਾਹਦੇ ਦਰਸ਼ਨ ਕਰਕੇ ਆਏ ਆ?
ਗਾਇਸ, ਅੱਜ ਅਸੀਂ ਦਰਸ਼ਨ ਕਰਕੇ ਆਏ ਆ ਚੋਲਾ ਸਾਹਿਬ ਦੇ, ਜਿਹੜਾ ਬਾਬਾ ਜੀ ਦਾ ਬਵੰਜਾ ਕਲੀਆਂ ਵਾਲਾ ਚੋਲਾ ਸੀ ਗੁਰੂ ਮਹਾਰਾਜ ਜੀ, ਜਿਹਦੇ ਨਾਲ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਰਿਹਾ ਕਰਕੇ ਲੈ ਕੇ ਆਏ ਸੀ, ਹਨਾ? ਤੇ ਉਹ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਆਪਾਂ ਅੱਜ ਗਏ ਸੀ ਤੇ ਉੱਥੇ ਇੱਕ ਅਸੀਂ ਅੱਜ ਸੁਨਹਿਰੀ ਅਹ, ਅੱਖਰਾਂ ਦੀ ਜਿਹੜੀ ਹੈ ਨਾ ਉਹ ਲਿਖੀ ਹੋਈ ਆ, ਅਹ, ਪੋਥੀ ਲਿਖੀ ਆ ਨਾ, ਉਹ ਵੀ ਦੇਖ ਕੇ ਆਉਂਦੀ ਸੀਗੀ, ਪਰ ਉੱਥੇ ਅਲਾਓ ਨਹੀਂ ਸੀਗੀ ਵੀਡੀਓ ਬਣਾਉਣੀ ਦੀ, ਤੁਹਾਨੂੰ ਵੀ ਦਿਖਾਉਣੀ ਸੀਗੀ।
ਹਾਂਜੀ।
ਹਾਂਜੀ।
ਤੇ ਤੇ ਤੁਹਾਡਾ ਕੀ ਐਕਸਪੀਰੀਅੰਸ ਸੀਗਾ ਜੀ?
ਵਧੀਆ।
ਵਧੀਆ ਸੀਗਾ। ਕਿੱਦਾਂ ਲੱਗਿਆ ਦਰਸ਼ਨ ਕਰਕੇ ਤੁਹਾਨੂੰ?
ਬਹੁਤ ਸੋਹਣਾ ਲੱਗਾ।
ਬਹੁਤ ਵਧੀਆ।
ਵਧੀਆ ਲੱਗਾ। ਮੈਨੂੰ ਵੀ ਵਧੀਆ ਲੱਗਿਆ ਜੀ। ਗਾਇਸ, ਮੈਂ ਆ ਕੇ ਪਰਨਾ ਕਰ ਲਿਆ, ਪੱਗ ਬੰਨੀ ਸੀਗੀ, ਇਸ ਪਰਨਾ ਕਰ ਲਿਆ ਟ੍ਰਾਂਸਫਰ।
ਆ ਨਾਨੀ ਦਾ ਕਾਲਰ ਮੈਨੂੰ ਦੇ ਦੇ ਇੱਧਰ ਪਰ ਕਰੀ।
ਤੇ ਚਲੋ ਗਾਇਸ, ਇਹਨਾਂ ਨੂੰ ਮੈਂ ਚਾਹ ਬਣਾ ਕੇ ਪਿਲਾਨਾ, ਫਿਰ ਗਾਇਸ ਆਪਾਂ ਫੇਰ ਨਿਕਲ ਜਾਂਗੇ ਬਾਹਰ।
ਹੈਲੋ।
ਗਏ ਸਾਡੇ ਘਰ ਦੇ ਅੱਗੇ ਆ ਗਏ ਹੁਣ ਗਏ, ਇਹਨਾਂ ਨੂੰ ਕੱਟ ਮਾਰਾਂਗੇ, ਫਿਰ ਕਹਿੰਦੇ ਇਹਨਾਂ ਤੋਂ ਛਿੱਤਰ ਪੈ ਵੀ ਸਕਦੇ ਨੇ। ਗਾਇਸ, ਕਰਕੇ ਲਾਇਆ ਫੋਨ ਕਰਕੇ। ਹਾਂ, ਚੱਲ ਚੱਲ, ਬਰਾਬਰ ਚੱਲ।
ਉਹ ਮੈਂ ਹੁਣ ਘਰੇ ਆਇਆ ਗਾਇਸ, ਸਾਰਾ ਸਮਾਨ ਲੈ ਕੇ, ਉੱਧਰ ਰੋਟੀ ਪਾਣੀ ਦਾ ਪ੍ਰੋਗਰਾਮ ਕਰਕੇ, ਕਿਉਂਕਿ ਅੱਜ ਅਸੀਂ ਕਰ ਰਹੇ ਹਾਂ ਸੁਲਤਾਨ ਦੇ ਫੋਨ ਦੀ ਪਾਰਟੀ।
ਉਹ ਹਾਂ ਸੱਚ, ਤਾਂ ਪਾਰਟੀ ਹੋ ਗਈ।
ਹਾਂ, ਪਾਰਟੀ ਹੋ ਗਈ।
ਮੈਂ ਮੈਂ ਕਿ ਨਹੀਂ ਦੇਣੀ।
ਹਾਂ ਸੱਚ ਆ ਗਏ ਮੇਰੀ ਮੰਮੀ ਆ। ਗਾਇਸ, ਇੱਧਰ ਮੰਮਾ ਸਾਡੇ ਕੱਪੜੇ ਧੋ ਰਹੇ ਆ।
ਮਨ ਤਾਂ ਕੱਪੜਾ ਦਾ ਵਿਖਾ। ਆ ਦੇਖ ਲਓ ਗਾਇਸ ਮੇਰੀ ਦੀਵਾਲੀ ਆ ਦੋ ਦਿਨ ਇਹ ਦਿਵਾ- ਪਹਿਲਾਂ ਦੀਵਾਲੀ ਤੋਂ ਪਹਿਲਾਂ ਧੂੰਆਂ ਕੱਢੀ ਰੱਖਦੇ ਆ ਘਰੇ ਜਨਾਨੀਆਂ ਦਾ, ਆ ਬਾਅਦ ਚ ਨਵੇਂ ਲੀੜੇ ਪਾ ਪਾ ਕੇ ਦੀਵਾਲੀ ਵਾਲਾ ਦਿਨ ਵਿਸ਼ਵਕਰਮਾ ਡੇ ਲੱਗ ਹੈ, ਸਵੇਰ ਨੂੰ ਲੱਗ ਆ। ਸਾਡੇ ਮਨਿੰਦਰ ਨੇ ਤਾਂ ਦੀਵਾਲੀ ਵਾਲੇ ਦਿਨ ਚਾਰ ਸੂਟ ਬਦਲੇ ਆ। ਆ ਮੈਂ ਚਾਰ ਸੂਟ ਤੇਰੀਆਂ ਚਾਰ ਸ਼ਰਟਾਂ ਪਾ ਕੇ ਹਟੀਆਂ ਇਹਦੇ ਚ,
ਮਸ਼ੀਨ ਲੋਹੇ ਦੀ ਹੋਣੀ ਚਾਹੀਦੀ ਸੀ। ਓਏ, ਮਸ਼ੀਨ ਲੋਹੇ ਦੀ ਹੋਣੀ ਚਾਹੀਦੀ ਸੀ।
ਇੱਕ ਚਿੱਟਾ ਕੁੜਤਾ ਪਜਾਮਾ।
ਆ ਸ਼ੁਕਰ ਕਰੋ ਮੈਂ
ਆ ਸਾਡੀ ਕਾਹਦੀ ਦੀਵਾਲੀ? ਪਹਿਲਾਂ ਦੀਵਾਲੀ ਤੋਂ ਪਹਿਲਾਂ ਸਾਰੀਆਂ ਸਫਾਈਆਂ ਕਰੀ ਜਾਓ।
ਨਹਾਈ ਧੋਈ।
ਤਾਂ ਹੀ ਕਿਹਾ ਹੁਣ ਲੋਹੇ ਦੀ ਮਸ਼ੀਨ ਲਿਆਣੀ ਆ।
ਹਾਂ, ਆ ਹੁਣ ਦੀਵਾਲੀ ਤੋਂ ਬਾਅਦ ਦੇਖ ਲੈ ਇੱਧਰ ਰੌਣਕਾਂ ਨਵੇਂ ਕੱਪੜਿਆਂ ਦੀਆਂ।
ਚਲੋ ਕੋਈ ਗੱਲ ਨਹੀਂ।
ਹੁਣ ਨਵੇਂ ਕੱਪੜੇ ਧੋ ਲਓ।
ਹਾਂ, ਹੁਣ ਆ ਜਾਓ ਮੰਮੀ, ਅਸੀਂ ਪਾਰਟੀ ਦੀ ਅਰੇਂਜਮੈਂਟ ਕਰਦੇ ਪਏ ਆ।
ਭਰਾਵਾ ਮੇਰੇ ਖਾਣ ਨੂੰ ਤਾਂ ਜਗ੍ਹਾ ਹੈ ਨਹੀਂ ਕਿ ਮੈਂ ਤਾਂ ਲਿਮਕਾ ਪੀ ਕੇ ਹਟੀ ਆਂ, ਜੇ ਗੈਸ ਦਾ ਕੈਪਸੂਲ ਅਲੱਗ
ਕੋਈ ਨਾ,
ਕੋਈ ਨਾ, ਤੁਸੀਂ ਉਂਝ ਹੀ ਆ ਜਾਓ।
ਖਾਦਾ।
ਕੋਈ ਨਾ, ਪਰੌਂਠੀ ਖਾ ਲਈ
ਹਾਂ, ਪਰੌਂਠੀ ਖਾ ਲਈ।
ਪਨੀਰ ਵਾਲੀ।
ਮੇਰੇ ਤਾਂ ਕੁਛ ਖਾਣ ਦਾ ਖਾਣ ਵਾਲੀ ਚੀਜ਼ ਦਾ ਨਾਂ ਨਾ ਲੈ ਹਜੇ ਮੇਰੇ ਕੋਲ।
ਚੱਲ ਕੋਈ ਨਹੀਂ, ਉਦ ਤੱਕ ਭੁੱਖ ਲੱਗ ਜਾਣੀ, ਹਲੇ ਤਾਂ ਸਾਢੇ ਸੱਤ ਵਜੇ ਆ।
ਮੇਰੇ ਕੋਲ ਹੋਈ ਜਾਂਦਾ ਅੰਦਰ।
ਤੇ ਚਲੋ ਦੋਸਤੋ, ਤੁਹਾਨੂੰ ਮਿਲਦੇ ਹੀ ਪਾਰਟੀ ਤੇ। ਅਸੀਂ ਪਾਰਟੀ ਕਰਕੇ ਆ ਗਏ ਗਏ, ਸਾਡੀ ਪਾਰਟੀ ਦੇਖ ਲਓ ਇੱਧਰ। ਅਸੀਂ ਤਾਂ ਇੰਨੇ ਭੋਲੇ ਬੰਦੇ ਆ।
ਆਈ ਥੋੜੇ ਜਿਹੇ ਸਾਰ ਲੈਨੇ ਆ, ਅਸੀਂ ਤਾਂ ਗਰੀਬ ਜਿਹੇ ਬੰਦੇ ਆ ਗਏ।
ਨਹੀਂ ਗਏ ਹੋਰ ਗਏ, ਗਰੀਬ ਜਿਹੇ ਬੰਦੇ ਆ।
ਰੀਤੇ
ਅਸੀਂ ਤਾਂ ਬੈੱਡ ਤੇ ਵੀ ਪੁੰਜੇ ਪੈਰ ਹੀ ਪਈ ਜਾ,
ਪੁੰਜੇ ਪੈਰੀ ਪਈਦਾ ਬੈੱਡ ਤੇ ਵੀ,
ਆਟਾ ਵੀ ਆਟਾ ਵੀ ਪਾਣੀ ਨਾਲ ਗੁੰਨੀ ਦਾ, ਘਰ ਨੂੰ ਵੀ ਘਰ ਨੂੰ ਵੀ ਤਾਲਾ ਲਾ ਕੇ ਜਾਈਦਾ, ਇੰਨੇ ਗਰੀਬ।
ਬੈੱਡ ਤੇ ਵੀ ਅਸੀਂ ਕੱਪੜੇ ਲਾ ਕੇ ਸੌਂਦੇ ਆ। ਭੈਣ
ਗਏ ਦੋਸਤੋ, ਕੱਪੜੇ ਵੀ ਮਸ਼ੀਨ ਨਾਲ ਧੋਨੇ ਆ ਹੱਥਾਂ 'ਚ।
ਪਾਣੀ ਨਾਲ ਧੋਨੇ ਆ।
ਹਾਏ, ਅਸੀਂ ਤਾਂ ਗਾਇਸ ਪਾਣੀ ਵੀ ਗਿੱਲਾ ਪੀਂਦੇ ਆ।
ਨਹੀਂ,
ਅਸੀਂ ਤਾਂ ਕੱਪੜੇ ਪਾਣੀ ਨਾਲ ਧੋਨੇ ਆ।
ਹੋਰ ਗਾਇਸ, ਸਾਰਾ ਕੁਝ ਪਾਣੀ ਪਾਣੀ ਹੋਇਆ ਪਿਆ, ਇੰਨੀ ਗਰੀਬੀ ਹਸਤਾ
ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਤੜਕੇ ਬਾਜਾ ਬੇ ਮਿੱਤਰਾ।
ਤੜਕੇ। ਗੋ ਵੈਂਟ ਗੋ ਗੋ ਵੈਂਟ ਗੋਨ ਮਿੱਤਰਾ, ਆਉ ਟਕੂਆ ਤੇ ਟਕੂਆ ਖੜ ਕੇ,
ਗਾਇਜ਼ ਅਸੀਂ ਤਾਂ ਸਰਾਣੇ ਦੀ ਇੱਧਰ ਮਸ਼ੀਨ 'ਚ ਹੀ ਧੋ ਦਿੰਨੇ ਆ।
ਗੋ ਵੈਂਟ ਗੋਨ ਮਿੱਤਰਾ, ਆਉ
ਯਾ ਦੋ ਮਿੰਟ ਗਾਉਣ ਇੱਧਰ ਹੋ ਜਾ, ਮੈਨੂੰ ਕੱਪੜੇ ਕੱਢ ਲੈਣ।
ਟਕੂਆ ਤੇ ਟਕੂਆ ਖੜ ਕੇ, ਗੋ ਵੈਂਟ ਗੋਨ ਮਿੱਤਰਾ।
ਕੀ ਹੈ ਬਈ ਯਾਰ?
ਬਥੇਰੀਆਂ ਪਈਆਂ ਨੇ। ਨਹੀਂ, ਉਦੋਂ ਧੋਤੀਆਂ ਇੰਨੀਆਂ ਸੀ ਮੈਂ।
ਮੰਮਾ ਆ ਰੇ, ਮੰਮਾ ਲੋ।
ਕਿਲੋ ਧੋਣਾ
ਕਿਲੋ ਨਹੀਂ, ਧੋ ਦੋ।
ਫਿਰ ਸਿੱਧਾ ਕਰਕੇ ਵਿੱਚ ਸੱਟ ਦੇ, ਤੇਰੀਆਂ ਪੈਂਟਾਂ ਨੇ।
ਆ ਫੜੀ ਦਿੱਤੇ।
ਜਲਦੀ ਸੱਟ ਦੇ।
ਗਾਇਸ, ਦੇਖ ਲਓ ਕੀ ਕਰਦਾ ਫਿਰਦਾ ਵਾ। ਆ ਪਾਣੀ ਦੀ ਆਵਾਜ਼ ਕਿੱਥੋਂ ਆਉਂਦੀ ਹੈ? ਚਲੋ ਗਾਇਸ, ਕੰਮ ਕਾਰ ਕਰ ਲਈ, ਰੋਟੀ ਖਾ ਲਈ, ਫਿਰ ਮਿਲਦੇ ਆ।
ਦੋਸਤੋ, ਅਸੀਂ ਹੁਣ ਕੋਠੇ ਆ ਕੇ ਪਏ ਆ। ਮੈਂ ਮੰਮਾ ਦੇ ਨਾਲ ਪਿਆ ਹੋਇਆ, ਮੇਰੀ ਮੰਮਾ ਵਾ ਆ, ਮੇਰੀ ਰੀਤੀ ਆ। ਆ ਗਾਇਸ, ਮੇਰੀ ਪਟਾਕਾ ਪੈ ਗਿਆ ਸੀ ਮੇਰੀ ਰਾਤ ਦੀ ਅੱਖ ਤੇ ਵੀ, ਰਾਤ ਛੁਰਲੀ ਡਿੱਗ ਗਈ, ਇਸ ਕਰਕੇ ਗੈਸ ਮੇਰੀ ਅੱਖ ਨਹੀਂ ਖੁੱਲਦੀ ਪਈ
ਏ ਮੇਰੇ ਤਾਂ ਅੱਖ 'ਚ ਪਤਾ ਨਹੀਂ ਕੀ ਪੈ ਗਿਆ।
ਸੁਰਲੀ ਦੇਖ।
ਸੀ
ਕਿਹਦੇ ਸੁਰਲੀ ਡਿੱਗ ਗਈ?
ਮੇਰੇ।
ਪਟਾਕਾ ਤਾਂ ਇੱਕ ਨਹੀਂ ਚਲਾ, ਤੇਰੇ ਸੁਰਲੀ ਕਿੱਥੇ ਡਿੱਗ ਗਈ?
ਬਸ ਤਾਂ ਦੋਸਤੋ, ਹੁਣ ਆਪਾਂ ਪਏ ਗਏ ਬਾਹਰ, ਘਰ ਦੇ ਨਿਊ ਕਮਰੇ ਦੀ ਫੀਲ ਲੈ ਰਹੇ ਆ। ਦੋਸਤੋ, ਅੱਜ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਾ ਹੋਵੇ ਤੇ like, comment, ਸ਼ੇਅਰ ਕਰ ਦਿਓ ਜੀ।
like, comment, share ਕਰ ਦਿਓ ਗਾਇਸ। ਠੰਡ ਹੋ ਗਈ ਹੈ, ਤੁਹਾਡੇ ਵੀ ਹੋ ਗਈ?
ਯੈਸ ਗਾਇਸ, ਸਾਡੇ ਤਾਂ ਹੋ ਗਈ ਹੈ।
ਸਾਡੇ ਹੋ ਗਿਆ ਠੰਡ।
ਆ ਪਰੇ ਕਰੋ।
ਤੇ ਚਲੋ ਜੀ, ਮਿਲਦੇ ਆ, bye bye, love you to all.
Hello guys.